ਕਿ ਖਬਰਦਾਰ ਜੇ ਇਸ ਤੋਂ ਬਾਅਦ ਤੇਰਾ ਫੋਨ ਆ ਗਿਆ, ਮੈਂ ਐ ਨਹੀਂ ਆ ਵੀ ਰੋ ਕੇ ਘਰੇ ਬੈਠੂੰਗੀ, ਤੇਰਾ ਇਹੋ ਜਿਹਾ ਜਲੂਸ ਕੱਢੂੰਗੀ ਨਾ ਕਿ ਜਿਉਂ ਬਦਤਮੀਜ਼ੀ ਕੀਤੀ ਮੇਰੇ ਨਾਲ, ਮੈਨੂੰ ਬਹੁਤ ਗੁੱਸਾ ਆਇਆ ਬਹੁਤ। ਮੈਂ ਕੈਮਰੇ ਸਾਹਮਣੇ ਬੋਲ ਨਹੀਂ ਸਕਦੀ ਵੀ ਮੇਰਾ ਬੱਚਾ ਕਿਹੜਾ ਕੀ ਪੁੱਠਾ ਕੰਮ ਕਰ ਰਿਹਾ, ਇਹ ਦੱਸੋ ਤੁਸੀਂ। ਹੁੰਦੀਆਂ ਜਦੋਂ ਕਿਤੇ ਚੰਡੀ ਦਾ ਰੂਪ ਧਾਰ ਲੈਣ ਨਾ, ਫਿਰ ਪਤਾ ਲੱਗਦਾ ਤੇਰੇ ਵਰਗਿਆਂ ਨੂੰ ਜਦੋਂ ਵਾਣੀ ਪਾ ਲਈਦਾ। ਬੋਲਦੀ ਆ ਚਾਹੇ ਗਲਤ ਪਹਿਰਾਵਾ ਪਾਉਂਦੀ ਆ, ਉਹਨੂੰ ਮਾਰਨ ਦੀ ਹਿੰਮਤ ਰੱਖਦੇ ਆ ਆਪਾਂ ਨਿਹੰਗ ਸਿੰਘ ਅੰਮ੍ਰਿਤਪਾਲ ਸਿੰਘ ਹੋਣੀ। ਦਿਮਾਗ ਇੰਨਾ ਸਿਰ ਫਿਰਿਆ, ਨਿਹਾਤੀ, ਪਾਗਲ, ਬੇਸ਼ਰਮ, ਬੇਹਿਆ ਹੋਊਗਾ। ਇਹ ਦੇਖ ਰਹੇ ਹੋ ਰੋਜ਼, ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਨੂੰ ਕਦੀ ਵੀ ਨਹੀਂ ਦੇਖਿਆ ਹਨਾ, ਤੇ ਮੈਂ ਨਹੀਂ ਜਾਣਦੀ। ਸੋ ਇੱਕ ਇਕੱਲੀ ਜਨਾਨੀ ਤਾਂ ਡਰੂਗੀ ਨਾ ਇਸ ਚੀਜ਼ ਕਿ ਬੀਬੀ ਤੈਨੂੰ ਕੀ ਲੋੜ ਪਈ ਆ, ਤੂੰ ਨੰਬਰ ਆਪਣਾ ਨਾ ਦੇ। ਤੂੰ ਮੇਰੀ ਸਭ ਤੋਂ ਵੱਡੀ ਤਾਕਤ ਜਿਹੜੀ ਮੇਰੇ ਬੱਚੇ ਨੇ। ਮੇਰੇ ਮੇਰੇ ਕੋਲ ਸਾਰੇ ਰਿਸ਼ਤੇਦਾਰ ਇਸ ਕਰਕੇ ਛੁੱਟ ਗਏ ਕਿ ਇਹਨੂੰ ਕੈਂਸਰ ਆ। ਮੈਂ ਰੱਬ ਕੋਲੋਂ ਨਹੀਂ ਮੰਗੀ। ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਡੇ ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਪਿਆ ਵਾ, ਬਹੁਤ ਹੀ ਸੁਹਾਵਣਾ ਮੌਸਮ ਆ। ਪਹਿਲਾਂ ਤੇ ਥੋੜੀ ਜੀ ਹਨੇਰੀ ਆ ਰਹੀ ਸੀ, ਬੱਦਲ ਹੋਇਆ ਸੀਗਾ, ਤੇ ਹੁਣ ਜਿਹੜਾ ਵਾ ਬਰਸਾਤ ਸ਼ੁਰੂ ਹੋ ਗਈ ਆ। ਮੈਂ ਗੁੱਡੂ ਨੂੰ ਕਹਿ ਰਹੀ ਸੀ, ਗੁੱਡੂ ਅੰਦਰ ਆ ਜਾ, ਬਰਸਾਤ ਹੋ ਰਹੀ ਆ। ਪਰ ਗੁੱਡੂ ਜਿਵੇਂ ਬੱਚੇ ਇੰਜੋਏ ਕਰ ਰਹੇ ਆ, ਵੈਸੇ ਬੱਚਿਆਂ ਨੂੰ ਇੰਜੋਏ ਥੋੜਾ ਕਰਨ ਦੇਣਾ ਚਾਹੀਦਾ ਹੁੰਦਾ ਬਰਸਾਤ ਦੇ ਵਿੱਚ। ਪਹਿਲਾਂ ਆਪਾਂ ਵੀ ਦੇਖੋ ਜੀ ਛੋਟੇ ਹੁੰਦੇ ਸੀ, ਮੀਂਹ ਦੇ ਵਿੱਚ ਕਿੰਨਾ ਨਹਾਉਂਦੇ ਹੁੰਦੇ ਸੀ, ਇੰਜੋਏ ਕਰਦੇ ਹੁੰਦੇ ਸੀ। ਬੱਚਿਆਂ ਨੂੰ ਨਾ ਫੋਨ ਤੋਂ ਜਿਹੜਾ ਥੋੜਾ ਜਿਹਾ ਦੂਰ ਰੱਖੋ ਤੁਸੀਂ, ਇਹੋ ਜਿਹੇ ਨੇਚਰ ਨਾਲ ਜੋੜ ਕੇ ਰੱਖੋ ਤੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਵਧੀਆ ਰਹਿੰਦਾ। ਤੁਹਾਨੂੰ ਪਤਾ ਮੇਰੇ ਬੱਚੇ ਜਿਹੜੇ ਆ ਉਹ ਮੇਰੇ ਨਾਲ ਹੀ ਕੰਮ ਕਰਾਉਂਦੇ ਆ ਤੇ ਮੇਰੇ ਨਾਲ ਹੀ ਉਹ ਜਿਵੇਂ ਜੇ ਮੈਂ ਗਾਰਡਨ 'ਚ ਲੱਗੀ ਆ ਤੇ ਉੱਥੇ ਉਹ ਗਾਰਡਨ 'ਚ ਹੁੰਦੇ ਆ, ਜੇ ਮੈਂ ਕਿਚਨ 'ਚ ਲੱਗੀ ਆ ਤਾਂ ਕਿਚਨ 'ਚ ਹੁੰਦੇ ਨੇ। ਤੇ ਜਿਵੇਂ ਆਪਾਂ ਛੋਟੇ ਹੁੰਦੇ ਪਹਿਲਾਂ ਬਰਸਾਤਾਂ 'ਚ ਨਹਾਉਂਦੇ, ਕਹਿੰਦੇ ਹੁੰਦੇ ਨਾ ਪਿੱਤ ਹੋਈ ਆ ਤੇ ਤੁਸੀਂ ਬਰਸਾਤ 'ਚ ਨਹਾ ਲਓ ਜੀ, ਉਹਨਾਂ ਠੀਕ ਹੋ ਜਾਂਦੀ ਆ। ਸੋ ਇਦਾਂ ਹੀ ਗੁੱਡੂ ਇੰਜੋਏ ਕਰ ਰਹੀ ਹੈ। ਜਦੋਂ ਪਿਛਲੀ ਵਾਰ ਇੱਕ ਬਰਸਾਤ ਹੋਈ ਸੀ ਸਾਡੇ ਬਹੁਤ ਜ਼ਿਆਦਾ, ਉਦੋਂ ਵੀ ਆਪਾਂ ਵਲੌਗ ਸ਼ੂਟ ਕੀਤਾ, ਉਦੋਂ ਵੀ ਗੁੱਡੂ ਪੂਰਾ ਇੰਜੋਏ ਕਰ ਰਹੀ ਸੀਗੀ। ਆਪਾਂ ਬੱਚਿਆਂ ਨੂੰ ਕਦੀ ਵੀ ਨਹੀਂ ਡੱਕਿਆ ਇਹਨਾਂ ਚੀਜ਼ਾਂ ਤੋਂ, ਕਿਉਂਕਿ ਬੱਚੇ ਇਹ ਦੇਖੋ ਵੀ ਸਿੱਧੇ ਪਾਸੇ ਜਾ ਰਹੇ ਨੇ, ਪੁੱਠੇ ਪਾਸੇ ਨਹੀਂ ਜਾ ਰਹੇ, ਜਿਵੇਂ ਅੱਜ ਕੱਲ ਲੋਕਾਂ ਦੇ ਬੱਚੇ ਜਾ ਰਹੇ ਨੇ ਫੋਨਾਂ ਦੇ ਮਗਰ। ਹੁਣ ਮੈਂ ਦੋ ਦਿਨ ਹੋ ਗਏ ਬੱਚਿਆਂ ਨੂੰ ਨਾਲ ਲੈ ਕੇ ਵਲੌਗ ਪਾ ਰਹੀ ਹਾਂ ਨਾ, ਤੇ ਲੋਕਾਂ ਦੇ ਜਿਹੜੇ ਬਹੁਤ ਜ਼ਿਆਦਾ ਸਮਝਦਾਰ ਨੇ ਨਾ, ਜਾਣਕਾਰ ਨੇ, ਉਹਨਾਂ ਦੇ ਕਮੈਂਟ ਆਉਂਦੇ ਨੇ ਕਿ ਤੁਹਾਡੇ ਬੱਚੇ ਤੇ ਪੁੱਠੇ ਪਾਸੇ ਲੱਗੇ ਲੱਗੇ, ਸਾਡੇ ਬੱਚਿਆਂ ਨੂੰ ਵੀ ਮੱਤ ਨਾ ਦਿਓ। ਦੱਸੋ ਵੀ ਮੇਰਾ ਬੱਚਾ ਕਿਹੜਾ ਕੀ ਪੁੱਠਾ ਕੰਮ ਕਰ ਰਿਹਾ, ਇਹ ਦੱਸੋ ਤੁਸੀਂ। ਤੁਸੀਂ ਵਲੌਗ 'ਚ ਤੁਸੀਂ ਦੇਖਿਆ ਵੀ ਮੇਰੇ ਬੱਚੇ ਮੇਰੇ ਨਾਲ ਪੂਰੀ ਮਿਹਨਤ ਕਰਾਉਂਦੇ ਆ। ਆਪਾਂ ਇਹ ਦਿਖਾ ਰਹੇ ਹਾਂ ਕਿ ਬੱਚੇ ਜਿਹੜੇ ਆ ਉਹ ਮੇਰੇ ਨਾਲ ਮਿਹਨਤ ਕਰਾ ਰਹੇ, ਚਾਹੇ ਅਨੂ ਆ, ਅਨੂ ਮੇਰੇ ਨਾਲ ਮਿਹਨਤ ਕਰਵਾ ਰਿਹਾ ਵਾ, ਚਾਹੇ ਗੁੱਡੂ ਆ। ਗੁੱਡੂ ਸਾਰਾ ਹੀ, ਪਹਿਲਾਂ ਵੀ ਮੈਂ ਕਈ ਵਲੌਗ ਦੇ ਵਿੱਚ ਦੱਸਿਆ ਕਿ ਗੁੱਡੂ ਕਿਚਨ ਦਾ ਸਾਰਾ ਹੀ ਕੰਮ ਕਰ ਲੈਂਦੀ ਆ, ਜਿਹੜੀ ਨਹੀਂ ਚੀਜ਼ ਆਉਂਦੀ ਉਹ ਮੈਨੂੰ ਪੁੱਛ ਲੈਂਦੀ ਆ। ਐਡਾ ਬੱਚਾ ਕੋਈ ਪਾਣੀ ਦਾ ਗਲਾਸ ਵੀ ਨਹੀਂ ਫੜ ਕੇ ਪੀਂਦਾ। ਇਹਦੇ ਸਕੂਲ ਦੇ ਵੀ ਟੀਚਰਸ ਦੱਸਦੇ ਨੇ ਕਿ ਸਾਡੀਆਂ ਬੱਚੀਆਂ ਜਿਹੜੀਆਂ ਵਾ ਉਹ ਸਿਕਸ ਕਲਾਸ 'ਚ ਵੀ ਹੋ ਗਈਆਂ, ਕਿਸੇ ਦੀਆਂ ਸੈਵਨਥ ਕਲਾਸ 'ਚ ਆ, ਉਹ ਅਜੇ ਤੱਕ ਕਹਿੰਦੇ ਪਾਣੀ ਦਾ ਗਲਾਸ ਵੀ ਨਹੀਂ ਫੜ ਕੇ ਪੀਂਦੀ। ਤੇ ਤੁਹਾਡਾ ਬੱਚਾ, ਮੈਂ ਆਪ ਖੁਦ ਜਾ ਕੇ ਦੱਸ, ਇਹਦੇ ਵਿੱਚ ਕੋਈ ਸੰਗ ਸ਼ਰਮ ਨਹੀਂ ਹੈਗੀ, ਕਿਉਂਕਿ ਮੈਂ ਜਦੋਂ ਪਤਾ ਮੈਂ ਠੀਕ ਨਹੀਂ ਰਹਿੰਦੀ ਹੈਗੀ ਤੇ ਮੇਰੇ ਬੱਚੇ ਮੇਰੇ ਨਾਲ ਕੰਮ ਕਰਾਉਂਦੇ ਆ, ਠੀਕ ਦੇ ਨਾਲ ਨਾਲ ਫਿਰ ਮੇਰਾ ਹੋਰ ਕਿੰਨਾ ਕੰਮ ਆ। ਤੁਸੀਂ ਤਾਂ ਜਿਹੜੇ ਵਿਹਲੇ ਆ, ਜਿਨ੍ਹਾਂ ਨੇ ਕਮੈਂਟ ਕੀਤਾ ਵਾ ਨਾ, ਉਹ ਤਾਂ ਵਿਹਲੇ ਹੋਣਗੇ ਵੀ ਸਾਰੀ ਦਿਹਾੜੀ ਉਹ ਤਾਂ ਵੀ ਨਹੀਂ ਆਪਣੇ ਬੱਚਿਆਂ ਨੂੰ ਸੰਭਾਲ ਸਕਦੇ, ਪਰ ਅਸੀਂ ਵਿਹਲੇ ਨਹੀਂ ਹੁੰਦੇ ਜੀ। ਇੱਕ ਬਿਮਾਰ ਹੋਣ ਦੇ ਬਾਵਜੂਦ ਵੀ, ਇਹੋ ਜਿਹੀ ਬਿਮਾਰੀ ਹੋਣ ਦੇ ਬਾਵਜੂਦ ਵੀ ਆਪਾਂ ਇਹ ਨਾਲ ਕਾਰੋਬਾਰ ਵੀ ਕਰਦੇ ਆ, ਨਾਲ ਵਲੌਗ ਵੀ ਬਣਾਉਂਦੇ ਆ। ਮੇਰੇ ਉੱਤੇ ਕਿਸੇ ਦਾ ਪ੍ਰੈਸ਼ਰ ਨਹੀਂ ਹੈਗਾ, ਇਹ ਮੇਰਾ ਆਪਣਾ ਹੀ ਸ਼ੌਂਕ ਆ, ਆਪਣੀ ਮਿਹਨਤ ਆ। ਵੀ ਵਿਹਲੇ ਮੈਂ ਉਹ ਬੰਦਿਆਂ ਦੇ ਵਿੱਚੋਂ ਨਹੀਂ ਆ ਵੀ ਇਸ ਚੀਜ਼ ਵਿੱਚ ਪੈ ਕੇ ਤੇ ਕਿਸੇ ਦੀਆਂ ਵੀਡੀਓ ਵੇਖ ਕੇ ਉਹਨਾਂ ਦੇ ਥੱਲੇ ਆਪਾਂ ਬੈਡ ਕਮੈਂਟ ਕਰੀ ਜਾਈਏ। ਆਪਾਂ ਉਹਨਾਂ ਵਿੱਚੋਂ ਨਹੀਂ ਹੈਗੇ।
ਇਹੋ ਜਿਹੇ ਲੋਕ ਵੀਡੀਓ ਨੂੰ ਵੇਖ ਕੇ ਪਸੰਦ ਨਹੀਂ ਕਰਦੇ, ਸਗੋਂ ਉਹ 'ਚ ਨੁਕਤਾਚੀਨੀਆਂ ਕਰਦੇ।
ਤੇ ਬਾਕੀ ਇਹੋ ਜਿਹੇ ਜਿਹੜੇ ਵਿਹਲੇ ਲੋਕ ਆ ਨਾ, ਇਹ ਐਪਰੀਸ਼ੀਏਟ ਤਾਂ ਨਹੀਂ ਕਰਨਗੇ ਕਿਸੇ ਨੂੰ ਵੀ ਹਾਂ ਤੁਸੀਂ ਬੱਚੇ ਆ, ਚਾਹੇ ਇੱਕ ਜਨਾਨੀ ਆ, ਉਹ ਆਪਣੇ ਬੱਚੇ ਨਾਲ ਲੈ ਕੇ ਕੰਮ ਕਰ ਰਹੀ ਆ, ਘਰ ਚਲਾ ਰਹੇ ਨੇ ਵਧੀਆ। ਇਕੱਲੇ ਬੰਦੇ ਦਾ ਸਰਵਾਈਵ ਕਰਨਾ ਬਹੁਤ ਔਖਾ, ਕਿਉਂਕਿ ਇਹੋ ਜਿਹੇ ਜਿਹੜੇ ਮੂਰਖ ਨੇ ਨਾ, ਇਹਨਾਂ ਦੇ ਵਿੱਚੋਂ ਆ ਕੇ ਆਪਣੀ ਸਿਆਣਪ ਜਿਹੜੀ ਘੋਟ ਹੀ ਦੇਣੀ ਹੁੰਦੀ ਆ। ਬਾਕੀ ਮੈਨੂੰ ਇਹਨਾਂ ਕਮੈਂਟਾਂ ਦਾ ਕੋਈ ਇੰਨਾ ਅਸਰ ਨਹੀਂ ਹੁੰਦਾ, ਮੈਂ ਡਿਲੀਟ ਕਰ ਦਿੰਦੀ ਆ, ਇਗਨੋਰ ਕਰਦੀ, ਮੈਂ ਚੈਨਲ ਤੇ ਨਹੀਂ ਰਹਿਣ ਦਿੰਦੀ। ਇਹੋ ਜਿਹੇ ਦੇ ਜਿਹੜੇ ਕਮੈਂਟ ਹੁੰਦੇ ਆ, ਉਹ ਆਪਣਾ ਟਾਈਮ ਵੇਸਟ ਕਰਦੇ ਆ। ਪਰ ਜਦੋਂ ਦੇਖੋ ਹੁਣ ਮੇਰਾ ਨੰਬਰ ਵੀ ਆ, ਵੀਡੀਓ ਦੇ ਵਿੱਚ ਮੇਰਾ ਨੰਬਰ ਪਾਇਆ ਗਿਆ ਵਾ, ਹੁਣ ਉਹ ਕਮੈਂਟ ਤੋਂ ਛੱਡ ਕੇ ਕਈ ਪਾਗਲਪਨ ਇਹੋ ਜਿਹੇ ਆ ਕਿ ਜਿਹੜੇ ਫੋਨ ਦੇ ਉੱਤੇ ਵੀ ਆਪਾਂ ਨੂੰ ਇਹੋ ਜਿਹੀਆਂ ਗੱਲਾਂ ਕਰਦੇ ਆ। ਇੱਕ ਅੱਜ ਆਪਾਂ ਜਿਹੜਾ ਫੋਨ ਨੰਬਰ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇੰਨਾ ਕੁ ਜ਼ਿਆਦਾ ਉਹਨੇ ਪਰੇਸ਼ਾਨ ਕੀਤਾ, ਦੋ ਦਿਨ ਬਹੁਤ ਪਰੇਸ਼ਾਨ ਕੀਤਾ ਉਹ ਇਨਸਾਨ ਨੇ। ਉਹਦਾ ਆਪਾਂ ਤੁਹਾਨੂੰ ਨਾਮ ਵਗੈਰਾ ਵੀ ਦੱਸ ਦਿੰਨੇ ਆ। ਇਹ ਤੁਸੀਂ ਦੇਖੋ, ਪਤਾ ਨਹੀਂ ਬਦਦਮਾਗ ਇੰਨਾ ਸਿਰ ਫਿਰਿਆ, ਨਿਹਾਤੀ, ਪਾਗਲ, ਬੇਸ਼ਰਮ, ਬੇਹਿਆ ਹੋਊਗਾ। ਇਹ ਵਾਲਾ ਨੰਬਰ ਆ ਜੀ। ਤੇ ਦੇਖੋ ਜੀ, ਇਹ ਨੰਬਰ ਆ ਅਠੱਤਰ ਸੱਤ ਸੌ ਤਿਹੱਤਰ ਤਿਹੱਤਰ ਅੱਠ ਸੌ ਇਕਤਾਲੀ, ਲਿਖਿਆ ਹਰਜੋਤ ਸੰਧੂ ਆ। ਪਤਾ ਨਹੀਂ ਇਹਦਾ ਅਸਲੀ ਨਾਮ ਆ ਕਿ ਨਕਲੀ ਨਾਮ ਆ, ਜਿਵੇਂ ਕਿ WhatsApp ਤੇ ਭਰ ਲੈਂਦੇ ਨੇ। ਤੇ ਇੰਨੀਆਂ ਕੁ ਜ਼ਿਆਦੀਆਂ ਦੇਖੋ ਕਾਲਾਂ ਕਰਨੀਆਂ, ਤੇ ਕਾਲ ਕਰਕੇ ਦੇਖੋ ਇੱਕ ਤਾਂ ਬੰਦਾ ਕੰਮ ਕਰਦੀ ਹੁੰਦੀ ਹੈ ਨਾ, ਮੈਂ ਦੇਖੋ ਕੱਲੀ ਘਰ ਦੇ ਵਿੱਚ ਹੁੰਨੀ ਆ, ਮੈਂ ਆਪਣਾ ਕੰਮ ਵੀ ਕਰਨਾ, ਘਰ ਵੀ ਦੇਖਣਾ, ਫਿਰ ਕੰਮ ਕਰਦੇ ਕਰਦੇ ਦੇਖੋ ਰਿਸ਼ਤੇਦਾਰ ਦਾ ਦੋ ਤੋਂ ਤਿੰਨ ਵਾਰੀ ਫੋਨ ਆ ਜਾਣਾ, ਤੁਸੀਂ ਖਿੱਝੋਗੇ। ਤੇ ਮੈਂ ਦੇਖੋ ਆਪਣੇ ਕਾਰੋਬਾਰ ਵਾਸਤੇ ਬਾਰ-ਬਾਰ ਫੋਨ ਚੁੱਕਦੀ ਆ, ਕਿਸੇ ਵੇਲੇ ਭਾਂਡੇ ਮਾਂਜਦੀ ਮੈਂ ਪਚੱਤਰ ਵਾਰੀ ਵੀ ਜਾ ਕੇ ਵਿੱਚੋਂ ਫੋਨ ਹੱਥ ਧੋ ਕੇ ਫਿਰ ਫੋਨ ਚੱਕੋ, ਫਿਰ ਹੱਥ ਧੋ ਕੇ ਫਿਰ ਫੋਨ ਚੱਕੋ। ਤੇ ਜੇ ਤਾਂ ਕੰਮ ਦਾ ਬੰਦਾ ਫਿਰ ਤਾਂ ਦੇਖੋ ਉਸ ਚੀਜ਼ ਦਾ ਦੁੱਖ ਨਹੀਂ ਹੁੰਦਾ। ਜੇ ਇਹੋ ਜਿਹੇ ਬਦਦਮਾਗ ਆਉਂਦੇ ਨੇ ਜਿਹੜੇ ਬਦਤਮੀਜ਼ ਹੁੰਦੇ ਨੇ, ਦਿਮਾਗ ਤੋਂ ਮੈਨੂੰ ਲੱਗਦਾ ਪੈਦਲ ਹੁੰਦੇ ਨੇ, ਇਹਨਾਂ ਦੀ ਸੋਚ ਹੀ ਏਡੀ ਏਦਾਂ ਦੀ ਹੁੰਦੀ ਆ। ਇਹ ਜਿਹੜਾ ਟਾਈਮ ਖਰਾਬ ਕਰਦੇ ਨੇ ਨਾ, ਬੜੀ ਖਿਝ ਆਉਂਦੀ ਆ। ਪਹਿਲਾਂ ਤਾਂ ਸ਼ੁਰੂ ਕੀਤਾ ਕਿ ਮੈਨੂੰ ਪੰਜੀਰੀ ਚਾਹੀਦੀ ਆ, ਮੈਂ ਕਿਹਾ ਮਿਲ ਜੂਗੀ ਬਾਈ ਜੀ, ਤੁਹਾਨੂੰ ਕਿਹੜੀ ਪੰਜੀਰੀ ਚਾਹੀਦੀ, ਕਿੰਨੀ ਚਾਹੀਦੀ ਆ, ਤੁਹਾਨੂੰ ਦੱਸ ਦਾਂਗੇ। ਉਸ ਤੋਂ ਬਾਅਦ ਫੇਰ ਫੋਨ ਕੀਤਾ, ਜੀ ਮੈਂ ਆ ਕੇ ਲੈ ਕੇ ਜਾ ਸਕਦਾ ਪੰਜੀਰੀ? ਮੈਂ ਕਿਹਾ ਨਹੀਂ ਜੀ, ਤੁਸੀਂ ਪਹਿਲਾਂ ਆਪਣਾ ਆਰਡਰ ਸੈਂਡ ਕਰ ਦਿਓ। ਤੇ ਆਪਾਂ ਕਿਉਂਕਿ ਹਰੇਕ ਨੂੰ ਕਹਿੰਦੇ ਵੀ ਤੁਸੀਂ ਆਪਦਾ ਆਰਡਰ ਸੈਂਡ ਕਰ ਦਿਓ। ਕਈ ਭੈਣ ਭਰਾ ਪਤਾ ਕੀ ਕਰਦੇ ਵੀ ਅਸੀਂ ਆ ਕੇ ਲੈ ਜਾਂਗੇ ਜੀ, ਅਸੀਂ ਉਦੋਂ ਪੇਮੈਂਟ ਕਰ ਦਾਂਗੇ, ਤੁਸੀਂ ਸਾਡਾ ਸਮਾਨ ਬਣਾ ਛੱਡਿਓ। ਤੇ ਬਹੁਤ ਵਾਰੀ ਮੇਰੇ ਨਾਲ ਇਦਾਂ ਹੋ ਚੁੱਕਿਆ ਕਿ ਮੈਂ ਸਮਾਨ ਬਣਾ ਕੇ ਰੱਖ ਛੱਡਦੀ ਹਾਂ ਤੇ ਮੁੜ ਕੇ ਬਾਅਦ ਦੇ ਵਿੱਚ ਜੀ ਕੋਈ ਕੈਂਸਲ ਕਰ ਦਿੰਦਾ, ਕੋਈ ਫੋਨ ਨਹੀਂ ਚੱਕਦਾ, ਕਿਸੇ ਦੇ ਘਰ ਕੋਈ ਹੈਪਨਿੰਗ ਹੋ ਜਾਂਦੀ ਹੈ ਜੀ, ਨਹੀਂ ਅਸੀਂ ਨਹੀਂ ਲੈ ਕੇ ਜਾ ਸਕਦੇ ਸਮਾਨ। ਇਸ ਕਰਕੇ ਆਪਾਂ ਜਿਹੜਾ ਸਮਾਨ ਆ ਨਾ, ਉਹ ਪਹਿਲਾਂ ਆਪਾਂ ਕਹਿੰਦੇ ਆ ਵੀ ਤੁਸੀਂ ਆਪਣਾ WhatsApp ਤੇ ਆਰਡਰ ਸੈਂਡ ਕਰੋ, ਫਿਰ ਮੈਨੂੰ WhatsApp ਤੇ ਡੀਪੀ ਲੱਗੀ ਹੁੰਦੀ ਉਹ ਉਹ 'ਚ ਪੇਮੈਂਟ ਕਰਕੇ ਮੈਨੂੰ ਸਕਰੀਨਸ਼ਾਟ ਸੈਂਡ ਕਰੋ ਤੇ ਫਿਰ ਆਪਾਂ ਜਿਹੜਾ ਸਮਾਨ ਆ ਉਹ ਤੁਹਾਡਾ ਤਿਆਰ ਕਰਾਂਗੇ। ਫਿਰ ਭਾਵੇਂ ਤੁਸੀਂ ਫੜ ਕੇ ਵੀ ਲੈ ਕੇ ਜਾਇਓ ਤੇ ਚਾਹੇ ਤੁਸੀਂ ਆਪਣੇ ਘਰੇ ਮੰਗਾਉਣਾ। ਜ਼ਿਆਦਾਤਰ ਪ੍ਰੈਫਰ ਮੈਂ ਕਰਦੀ ਆ ਕਿ ਤੇ ਮੈਂ ਆਨਲਾਈਨ ਹੀ ਜਿਹੜਾ ਸੇਲ ਕਰਦੀ ਆ, ਮੈਂ ਘਰੇ ਬੁਲਾਉਣਾ ਬਹੁਤ ਘੱਟ ਪਸੰਦ ਕਰਦੀ ਆ।
ਕਈ ਲੋਕ ਹੁਣ ਇਸ ਚੀਜ਼ ਤੇ ਵੀ ਮਾਈਂਡ ਕਰਦੇ ਨੇ। ਕਈ ਦੇ ਭੈਣ ਭਰਾਵਾਂ ਦੇ ਫੋਨ ਵੀ ਆਏ ਕਿ ਮੈਡਮ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਆ। ਦੇਖੋ, ਤੁਸੀਂ ਮੈਨੂੰ ਦੇਖ ਰਹੇ ਹੋ ਰੋਜ਼, ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਨੂੰ ਕਦੀ ਵੀ ਨਹੀਂ ਦੇਖਿਆ ਹਨਾ, ਤੇ ਮੈਂ ਨਹੀਂ ਜਾਣਦੀ। ਸੋ ਇੱਕ ਇਕੱਲੀ ਜਨਾਨੀ ਤਾਂ ਡਰੂਗੀ ਨਾ ਇਸ ਚੀਜ਼ ਤੋਂ ਕਿ ਮੈਂ ਨਹੀਂ ਬੁਲਾਉਣਾ ਚਾਹੁੰਦੀ। ਜੇ ਕੋਈ ਸਾਡੇ ਕੋਲ ਸਮਾਨ ਲੈਣ ਵੀ ਆਉਂਦਾ ਤਾਂ ਵੀ ਉਹਨੂੰ ਆਪਾਂ ਉੱਥੇ ਸ਼ਹਿਰ ਦੇ ਵਿੱਚ ਹੀ ਬੁਲਾ ਕੇ ਤੇ ਉੱਥੇ ਆਪਾਂ ਸਮਾਨ ਫੜਾ ਦਿੰਦੇ ਆ। ਤੇ ਇਹ ਕਹਿੰਦਾ ਜੀ ਮੈਂ ਲੈਣ ਆ ਜਾ ਸਮਾਨ। ਮੈਂ ਕਿਹਾ ਬਾਈ ਜੀ, ਤੁਸੀਂ ਪਹਿਲਾਂ ਆਰਡਰ ਦੇ ਦਿਓ, ਫਿਰ ਮੈਂ ਤੁਹਾਨੂੰ ਫੋਨ ਕਰ ਦੂੰਗੀ, ਸਮਾਨ ਤੁਹਾਡਾ ਤਿਆਰ ਹੋ ਗਿਆ ਤੇ ਤੁਸੀਂ ਫੜ ਕੇ ਵੀ ਲੈ ਕੇ ਜਾਇਓ। ਅੱਛਾ ਜੀ, ਅਗਲੇ ਦਿਨ ਫਿਰ ਕਹਿੰਦਾ ਜੀ, ਤੁਸੀਂ ਇਹਨੇ ਫੋਨ ਕੀਤਾ ਵੀ ਮੈਡਮ ਮੈਂ ਆ ਕੇ ਲੈ ਜਾਊਂਗਾ ਤੇ ਤੁਸੀਂ ਦੱਸ ਦਿਓ ਕਿੱਥੇ ਪੈਸੇ ਪਾਉਣੇ, ਕੀ ਕਰਨਾ। ਚਲੋ ਮੈਂ ਫਿਰ ਸਮਝਾ ਦਿੱਤਾ। ਉਸ ਤੋਂ ਬਾਅਦ ਇਹਦਾ ਹੋਰ ਅਨਨੋਨ ਨੰਬਰ, ਇਹੋ ਜਿਹੇ ਪਾਗਲਾਂ ਦੇ ਨੰਬਰ ਵੀ ਬਹੁਤ ਹੁੰਦੇ ਨੇ, ਤੇ ਹਾਂ ਇੱਕ ਹੋਰ ਨੰਬਰ ਤੋਂ ਫੋਨ ਕੀਤਾ, ਮੇਰੇ ਰੇਂਜ ਨਹੀਂ ਆ ਰਹੀ ਸੀ ਕਿਤੇ, ਤੇ ਕਹਿੰਦਾ ਮੈਡਮ ਜੀ ਤੁਸੀਂ ਤਾਂ ਮੈਨੂੰ ਬਲੌਕ ਹੀ ਕਰਤਾ, ਮੈਂ ਤਾਂ ਸੱਚੀ ਪਨੀਰੀ ਲੈ ਕੇ ਜਾਣਾ। ਮੈਂ ਕਿਹਾ ਬਾਈ ਜੀ, ਮੈਂ ਕਸਟਮਰ ਦਾ ਨੰਬਰ ਨੂੰ ਬਲੌਕ ਕਿਉਂ ਕਰੂੰਗੀ, ਵੀ ਮੈਂ ਬਲੌਕ ਨਹੀਂ ਕੀਤਾ, ਹੋ ਸਕਦਾ ਰੇਂਜ ਨਹੀਂ ਆਉਂਦੀ, ਮੈਂ ਮਾਰਕੀਟ ਸੀ ਉਦੋਂ। ਅੱਛਾ ਚਲੋ, ਉਸ ਤੋਂ ਬਾਅਦ ਇਹਨੇ ਮੁੜ ਕੇ ਫੇਰ ਫੋਨ ਕੀਤਾ, ਮੈਡਮ ਜੀ ਇੱਕ ਹੋਰ ਕੰਮ ਸੀ। ਮੁੜ ਕੇ ਜਿਉਂ ਬਦਤਮੀਜ਼ੀ ਕੀਤੀ ਮੇਰੇ ਨਾਲ, ਮੈਨੂੰ ਬਹੁਤ ਗੁੱਸਾ ਆਇਆ, ਬਹੁਤ ਮੈਂ ਕੈਮਰੇ ਸਾਹਮਣੇ ਬੋਲ ਨਹੀਂ ਸਕਦੀ ਵੀ ਜੋ ਉਹਨੇ ਮੈਨੂੰ ਬੋਲਿਆ ਵੀ ਆਹ ਕੰਮ ਆ, ਉਹ ਵਾ ਕੰਮ। ਦੇਖੋ, ਇਹੋ ਜਿਹਿਆਂ ਦੇ ਘਰੇ ਮਾਵਾਂ ਧੀਆਂ ਨਹੀਂ ਹੁੰਦੀਆਂ। ਜੇ ਕੋਈ ਬੰਦਾ ਆਪਣੀ ਘਰੇ ਬੈਠਾ ਮਿਹਨਤ ਕਰਨ ਡਿਆ ਵਾ ਤੇ ਉਹਨੂੰ ਵੀ ਨਹੀਂ ਇਹ ਛੱਡਦੇ। ਅੱਛਾ, ਜੇ ਤੇ ਸੋਸ਼ਲ ਮੀਡੀਆ ਤੇ ਕੋਈ ਜਨਾਨੀ ਇਹੋ ਜਿਹਾ ਗਲਤ ਕੰਮ ਕਰਦੀ ਹੈ, ਗਲਤ ਵੀਡੀਓ ਬਣਾਉਂਦੀ ਹੈ, ਗਲਤ ਬੋਲਦੀ ਹੈ, ਚਾਹੇ ਗਲਤ ਪਹਿਰਾਵਾ ਪਾਉਂਦੀ ਹੈ, ਉਹਨੂੰ ਮਾਰਨ ਦੀ ਹਿੰਮਤ ਰੱਖਦੇ ਆ ਆਪਾਂ ਨਿਹੰਗ ਸਿੰਘ ਅੰਮ੍ਰਿਤਪਾਲ ਸਿੰਘ ਹੋਣੀ, ਉਹਨਾਂ ਤੱਕ ਵੀ ਮੈਂ ਜਿਹੜੀ ਚੀਜ਼ ਪਹੁੰਚਾਉਣਾ ਚਾਹੁੰਦੀ ਆ ਵੀ ਜੇ ਤੁਸੀਂ ਉਹਨੂੰ ਮਾਰਨ ਦੀ ਹਿੰਮਤ ਰੱਖਦੇ, ਇਹੋ ਜਿਹੇ ਜਿਹੜੇ ਗੰਦੀ ਸੋਚ ਵਾਲੇ ਬੰਦੇ ਆ ਉਹਨਾਂ ਦਾ ਕੀ ਕਰੀਏ? ਹੈ ਇਹ ਸਰਦਾਰ ਆ। ਹੁਣ ਵੀ ਅੱਜ ਵੀ ਮੈਨੂੰ ਫੋਨ ਆਇਆ, ਕਿਸੇ ਹੋਰ ਨੰਬਰ ਤੋਂ ਆਇਆ, ਮੈਨੂੰ ਆਵਾਜ਼ ਮੈਂ ਪਛਾਣ ਲਈ ਸੀਗੀ। ਫੋਨ ਨੰਬਰ ਮੈਂ ਤਾਂ ਇਹਦੇ ਵਿੱਚ ਪਾ ਰਹੀ ਆ ਕਿ ਆਮ ਜਿਹੜਾ ਘਰੇ ਬੈਠੀਆਂ ਔਰਤਾਂ ਨੂੰ ਕੰਮ ਨਹੀਂ ਕਰਨ ਦਿੰਦੇ ਇਹੋ ਜਿਹੇ ਲੋਕ, ਉਹਨਾਂ ਨੂੰ ਸਜ਼ਾ ਕੌਣ ਦਊਗਾ, ਇਹ ਦੱਸੋ ਜੀ। ਇਹਦਾ ਨੰਬਰ ਮੈਂ ਵਿੱਚ ਤਾਂ ਪਾ ਰਹੀ ਆ ਕਿ ਇਹ ਪਹੁੰਚ ਹੋਵੇ ਉਹਨਾਂ ਤੱਕ ਇਸ ਨੰਬਰ ਦੀ, ਵੀ ਜਿਹੜੇ ਲੋਕ ਕਹਿੰਦੇ ਨੇ ਵੀ ਹਾਂ ਅਸੀਂ ਸੁਧਾਰਾਂਗੇ ਜੀ, ਅਸੀਂ ਸੋਸ਼ਲ ਮੀਡੀਆ ਤੇ ਗੰਦ ਨਹੀਂ ਪੈਣ ਦੇਣਾ ਜਾਂ ਕੁਛ। ਅਸੀਂ ਤਾਂ ਕੋਈ ਗੰਦ ਨਹੀਂ ਨਾ ਪਾ ਰਹੇ, ਅਸੀਂ ਆਪਣੀ ਵੀਡੀਓ ਬਣਾ ਰਹੇ ਹਾਂ, ਘਰੇ ਬੈਠੇ ਮਿਹਨਤ ਕਰ ਰਹੇ ਹਾਂ, ਤੇ ਇਹ ਘਰੇ ਬੈਠਿਆਂ ਨੂੰ ਵੀ ਨਹੀਂ ਛੱਡਦੇ। ਹੁਣ ਅਸੀਂ ਆਪਦਾ ਕਾਰੋਬਾਰ ਕਰਦੇ ਹਾਂ, ਉਹ ਕੀ ਨੰਬਰ ਅਸੀਂ ਫੋਨ ਨੰਬਰ ਦਵਾਂਗੇ ਤੇ ਕੋਈ ਸਾਡੇ ਨਾਲ ਤੱਕ ਪਹੁੰਚ ਕਰ ਸਕੂਗਾ ਸਾਡੇ ਕਾਰੋਬਾਰ ਵਾਸਤੇ ਜਾਂ ਸਮਾਨ ਵਾਸਤੇ। ਹੁਣ ਇੱਥੇ ਵੀ ਕਈਆਂ ਦੇ ਬੜੇ ਕਮੈਂਟ ਆਉਣੇ ਕਿ ਬੀਬੀ ਤੈਨੂੰ ਕੀ ਲੋੜ ਪਈ ਹੈ, ਤੂੰ ਨੰਬਰ ਆਪਣਾ ਨਾ ਦੇ, ਤੂੰ ਐ ਨਾ ਕਰ, ਉਹ ਨਾ ਕਰ। ਹਰ ਘਰ ਦੀ ਆਪੋ ਆਪਣੀ ਮਜਬੂਰੀ ਹੁੰਦੀ ਆ, ਆਪੋ ਆਪਣੀ ਪ੍ਰੋਬਲਮ ਹੁੰਦੀ ਆ। ਕਿਸੇ ਨੂੰ ਕੋਈ ਸ਼ੌਂਕ ਨਹੀਂ ਚੜਿਆ ਹੁੰਦਾ, ਕਿਸੇ ਨੂੰ ਕੋਈ ਚਾਅ ਨਹੀਂ ਹੁੰਦਾ ਵੀ ਸਾਰੀ ਦਿਹਾੜੀ ਕੰਮ ਹੀ ਕਰਦਾ ਰਵੇ ਬੰਦਾ। ਕਈ ਮਜਬੂਰੀਆਂ ਹੁੰਦੀਆਂ ਨੇ ਜਿਹਦੇ ਪਿੱਛੇ ਆਪਾਂ ਨੂੰ ਇਹ ਕੰਮ ਕਰਨਾ ਪੈਂਦਾ। ਜਿਵੇਂ ਆਪਾਂ ਕੱਲ੍ਹ ਵਾਲੀ ਵੀਡੀਓ ਬਣਾਈ ਸੀ ਵੀ ਢਿੱਡ ਪਿੱਛੇ ਚਾਹੇ ਬੱਚਿਆਂ ਪਿੱਛੇ ਬੜਾ ਕੁਝ ਕਰਨਾ ਪੈਂਦਾ ਵਾ ਜੇ ਆਪਣੇ ਤੁਸੀਂ ਸੁਪਨੇ ਪੂਰੇ ਕਰਨੇ ਆ। ਸੋ ਜੇ ਅਸੀਂ ਮਿਹਨਤ ਕਰਦੇ ਆ ਨਾ, ਇਹੋ ਜਿਹੇ ਲੋਕਾਂ ਨੂੰ ਜਿਹੜਾ ਵਾ ਥੋੜੀ ਜਿਹੀ ਸ਼ਰਮ ਆਉਣੀ ਚਾਹੀਦੀ ਹੈ ਵੀ ਜੇ ਕੋਈ ਜਨਾਨੀ ਆਪਣੇ ਬੱਚਿਆਂ ਨਾਲ ਨਾਲ ਲੱਗ ਕੇ ਮਿਹਨਤ ਕਰ ਰਹੀ ਆ, ਆਪਣਾ ਘਰ ਚਲਾ ਰਹੀ ਆ, ਤੇ ਇਸ ਚੀਜ਼ ਤੋਂ ਹੋਰ ਵੀ ਕਿਸੇ ਨੂੰ ਸਿੱਖਣਾ ਚਾਹੀਦਾ। ਇੱਕ ਮੈਂ ਇੱਕ ਅੱਜ ਫੋਨ ਆਇਆ ਸੀਗਾ ਵੀ ਉਹ ਕਹਿੰਦੇ ਜੀ ਲਓ ਮੈਡਮ ਤੁਹਾਨੂੰ ਕੈਂਸਰ ਆ, ਪਹਿਲਾਂ ਉਹਨਾਂ ਨੇ ਕਿਤੇ ਆਰਡਰ ਕਰਨਾ ਸੀਗਾ, ਅਚਾਰ ਕੀ ਰੇਟ ਆ, ਸਾਰਾ ਕੁਝ ਪੁੱਛ ਗਏ। ਮੈਡਮ, ਤੁਸੀਂ ਵੀਡੀਓ 'ਚ ਦੱਸਦੇ ਤੁਹਾਨੂੰ ਕੋਈ ਬਿਮਾਰੀ? ਮੈਂ ਕਿਹਾ ਹਾਂਜੀ ਜੀ, ਮੈਂ ਕੈਂਸਰ ਪੇਸ਼ੈਂਟ ਆ। ਕਹਿੰਦੇ ਲੈ ਤੁਹਾਨੂੰ ਕੈਂਸਰ ਆ, ਹੋ ਦੱਸ। ਮੈਂ ਕਿਹਾ ਲੈ ਕਮਾਲ ਦੀ ਗੱਲ ਆ। ਮੈਂ ਕਿਹਾ ਮੈਡਮ, ਇਹ ਤਾਂ ਕੈਂਸਰ ਇੱਕ ਜਿਵੇਂ ਸ਼ੂਗਰ ਵਾਂਗੂ ਇਦਾਂ ਹੀ ਆ। ਉਹਨਾਂ ਨੂੰ ਲੱਗਾ ਸ਼ਾਇਦ ਛੂਤ ਦੀ ਬਿਮਾਰੀ ਹੈ, ਚਲ ਕੋਈ ਨਹੀਂ ਸੋਚਾਂਗੇ। ਕਹਿੰਦੇ ਉਹਨਾਂ ਨੂੰ ਇਹ ਵੀ ਉਹਨਾਂ ਹੱਥਾਂ ਨਾਲ ਹੀ ਤੁਸੀਂ ਅਚਾਰ ਬਣਾਉਂਦੇ ਹੋ, ਅਸੀਂ ਉਹ ਅਚਾਰ ਨਹੀਂ ਲੈਣਾ। ਐਡੀ ਤੰਗ ਸੋਚ ਵਾਲੇ ਲੋਕ ਨੇ, ਇੰਨੇ ਦਿਮਾਗ ਫੇਲ ਵਾਲੇ ਲੋਕ ਨੇ, ਮੈਨੂੰ ਸਮਝ ਨਹੀਂ ਆਉਂਦੀ ਵੀ ਲੋਕ ਨਾ ਆਪ ਨਹੀਂ ਕੁਝ ਕਰਦੇ ਤੇ ਦੂਜਿਆਂ ਨੂੰ ਵੀ ਤੋੜਦੇ। ਇਹੋ ਜਿਹੀਆਂ ਗੱਲਾਂ ਸੁਣ ਕੇ, ਫੋਨ ਸੁਣ ਕੇ ਮੇਰਾ ਤਾਂ ਬੜਾ ਮਨ, ਬੜਾ ਦਿਮਾਗ ਖਰਾਬ ਹੋਇਆ, ਬੜਾ ਮਨ ਦੁਖੀ ਹੋਇਆ। ਬੱਚਿਆਂ ਦੇ ਆਉਂਦਿਆਂ ਨੂੰ ਪਹਿਲਾਂ ਤਾਂ ਮੈਂ ਆਪਦਾ ਕੰਮ ਕਰੀ ਗਈ, ਬੱਚਿਆਂ ਦੇ ਆਉਂਦਿਆਂ ਨੂੰ ਫਿਰ ਮੈਂ ਪਈ। ਕਹਿੰਦੇ ਮੰਮਾ ਕੀ ਹੋ ਗਿਆ? ਤੇ ਮੈਂ ਫਿਰ ਉਹਨਾਂ ਨੂੰ ਦੱਸਿਆ, ਮੈਂ ਕਿਹਾ ਏਦਾਂ ਏਦਾਂ ਫੋਨ ਆਇਆ। ਕਹਿੰਦੇ ਮੰਮੀ ਮੇਰੇ ਬੱਚੇ ਨੇ ਮੇਰੀ ਸਭ ਤੋਂ ਵੱਡੀ ਤਾਕਤ ਜਿਹੜੀ ਮੇਰੇ ਬੱਚੇ ਨੇ, ਤੇ ਮੇਰੇ ਬੱਚੇ ਬੜੀ ਹਿੰਮਤ ਦੇਣਗੇ ਕਿ ਮੰਮਾ ਜਿਹੜਾ ਕੋਈ ਬੋਲਦਾ ਬੋਲਦਾ ਰਹਿਣ ਦਿਓ, ਤੁਸੀਂ ਇਹ ਇਸ ਚੀਜ਼ ਦੇ ਉੱਤੇ ਤੁਸੀਂ ਧਿਆਨ ਹੀ ਨਾ ਦਿਆ ਕਰੋ, ਸਾਨੂੰ ਪਤਾ ਤੁਸੀਂ ਕਿੱਦਾਂ ਦੇ ਹੋ, ਆਪਾਂ ਸਾਰੇ ਮਿਹਨਤ ਰਲ ਕੇ ਕਰਾਂਗੇ, ਕੋਈ ਗੱਲ ਨਹੀਂ, ਜਿਹੜਾ ਕੋਈ ਬੋਲਦਾ ਸੋਸ਼ਲ ਮੀਡੀਆ ਤੇ ਬੋਲਦਾ। ਅਸੀਂ ਹੁਣ ਜਿਹੜਾ ਮੈਸੇਜ ਆ ਉਹ ਤਾਂ ਡਿਲੀਟ ਕਰ ਦਿੰਨੇ ਆ, ਨਹੀਂ ਤੇ ਬਲੌਕ ਕਰ ਦਿੰਨੇ ਆ ਉਹਨੂੰ। ਹੁਣ ਇਹੋ ਜਿਹੇ ਫੋਨ ਦੇਖੋ, ਆਪਾਂ ਨੂੰ ਤਾਂ ਕੋਈ ਨਹੀਂ ਨਾ ਪਤਾ ਜਦੋਂ ਫੋਨ ਨੰਬਰ ਆਇਆ ਵਾ ਵੀ ਇਹ ਕੋਈ ਗੰਦੇ ਬੰਦੇ ਦਾ ਵਾ ਕਿ ਕਸਟਮਰ ਦਾ ਵਾ, ਉਹ ਤਾਂ ਆਪਾਂ ਨੂੰ ਫੋਨ ਸੁਣਨਾ ਹੀ ਪਊਗਾ ਨਾ। ਪਰ ਇਹੋ ਜਿਹੇ ਬੰਦਿਆਂ ਨੂੰ ਸ਼ਰਮ ਚਾਹੀਦੀ ਆ ਕਿ ਹੋਰ ਵੀ ਬਥੇਰੇ ਨੇ ਲੋਕ, ਕਈਆਂ ਨੇ ਨੰਬਰ ਦਿੱਤੇ ਹੁੰਦੇ ਨੇ, ਜੇ ਖੇ ਖਾਣੀ ਆ ਤੁਸੀਂ ਉੱਥੇ ਖਾ ਸਕਦੇ ਹੋ, ਤੇ ਤੁਸੀਂ ਐਂ ਤੰਗ ਕਿਉਂ ਕਰਨਾ। ਇਹ ਨੰਬਰ ਮੈਂ ਤਾਂ ਦਿੱਤਾ ਕਿ ਜੇ ਕਿਸੇ ਭੈਣ ਭਰਾ ਨੇ ਆਪਣਾ ਗੁੱਸਾ ਕੱਢਣਾ ਹੋਵੇ ਨਾ, ਇਸ ਨੰਬਰ ਤੇ ਫੋਨ ਕਰਕੇ ਤੇ ਗੁੱਸਾ ਕੱਢ ਸਕਦੇ ਹੋ। ਮੇਰਾ ਤਾਂ ਹੁਣ ਫੋਨ ਨਹੀਂ ਚੱਕਦਾ, ਮੈਂ ਬਹੁਤ ਫੋਨ ਲਾਇਆ, ਦੇਖਿਓ ਮੈਂ ਉਹਨੂੰ ਮੈਂ ਵਾਇਸ ਮੈਸੇਜ ਵੀ ਮੈਂ ਕੀਤੇ ਹੈਗੇ ਆ ਵੀ ਤੂੰ ਇਦਾਂ ਬਦਦਿਮਾਗੀਆਂ ਕਰਦਾ ਵਾ, ਤੂੰ ਗੱਲ ਕਰ। ਆ ਦੇਖੋ ਕਿੰਨੇ ਫੋਨ ਲਾਏ, ਮੇਰਾ ਹੁਣ ਫੋਨ ਨਹੀਂ ਚੱਕਦਾ ਹੈਗਾ, ਕਿਉਂਕਿ ਇਹਨੂੰ ਪਤਾ ਵਾ ਇਸ ਨੰਬਰ ਤੋਂ ਫੋਨ ਮੈਨੂੰ ਇਸ ਕਰਕੇ ਆਉਣਾ। ਤੇ ਵੈਸੇ ਮੈਂ ਉਹਨੂੰ ਇਹ ਧਮਕੀ ਦਿੱਤੀ ਸੀਗੀ, ਵਾਇਸ ਮੈਸੇਜ ਵੀ ਇਹਦੇ ਵਿੱਚ ਹੈਗਾ ਕਿ ਤੇਰੀ ਇਹ ਅਸੀਂ ਸਾਰੀ ਰਿਕਾਰਡਿੰਗ ਕੀਤੀ ਹੋਈ ਆ ਤੇ ਇਹ ਸਾਰੀ ਰਿਕਾਰਡਿੰਗ ਅਸੀਂ ਜਿਹੜੀ ਹੈ ਨਾ ਇਹ ਵੀਡੀਓ ਦੇ ਵਿੱਚ ਪਾਵਾਂਗੇ, ਤੇਰਾ ਨੰਬਰ ਵੀ ਪਾਵਾਂਗੇ। ਤੇ ਮੈਂ ਫਿਰ ਟਲ ਗਈ, ਦੋ ਤਿੰਨ ਦਿਨ ਹੋ ਗਏ, ਮੈਂ ਕਿਹਾ ਨਹੀਂ, ਫਿਰ ਟਲ ਗਈ। ਅੱਜ ਫਿਰ ਫੋਨ ਆਇਆ, ਬੋਲਿਆ ਤੇ ਥੋੜਾ ਜਿਹਾ ਹੀ ਬੋਲਿਆ ਉਹ, ਤੇ ਜਿਵੇਂ ਮੈਨੂੰ ਲੱਗਾ ਮੇਰੇ ਰੇਂਜ ਕਰਕੇ ਆਵਾਜ਼ ਨਹੀਂ, ਮੈਂ ਕਿਹਾ ਹਾਂਜੀ ਦੱਸੋ, ਹਾਂਜੀ। ਮੈਨੂੰ ਫੇਰ ਉਹੀ ਆਵਾਜ਼ ਲੱਗੀ ਹੈਲੋ ਵਾਲੀ ਵੀ ਉਹੀ ਬੋਲਦਾ। ਵੀ ਉਹਨੂੰ ਬਦਦਿਮਾਗ ਨੂੰ ਅੱਜ ਇਹ ਵੀਡੀਓ ਵੇਖ ਕੇ ਵੀ ਪਤਾ ਲੱਗ ਜੇ ਕਿ ਭਾਈ ਜੀ ਇੱਥੇ ਤੇਰੀ ਦਾਲ ਨਹੀਂ ਗਲਣੀ ਹੈਗੀ, ਤੂੰ ਬਾਰ-ਬਾਰ ਫੋਨ ਨਾ ਕਰਿਆ ਕਰ। ਸੋ ਜਿਹੜੇ ਇਹੋ ਜਿਹੇ ਕੰਮ ਕਰਦੇ ਤੁਸੀਂ ਉੱਥੇ ਫੋਨ ਕਰ ਸਕਦੇ ਹੋ। ਪਤਾ ਨਹੀਂ ਇਹ ਜਿਹੜਾ ਸੰਧੂ ਕਿਹੜਾ ਹੋਵੇ, ਮੈਨੂੰ ਨਹੀਂ ਪਤਾ ਵੀ ਕਿਹੜਾ ਸੰਧੂ ਹੋਵੇ, ਹਰਜੋਤ ਸਿੰਘ ਨਾਲ ਹਰਜੋਤ ਸਿੰਘ ਵੀ ਆ, ਸਿੰਘ ਹੋ ਕੇ ਇਹੋ ਜਿਹੇ ਕੰਮ ਕਰਦੇ ਆ ਨਾ, ਬੜੀ ਸ਼ਰਮ ਆਉਂਦੀ ਹੈ, ਬੜਾ ਦਿਮਾਗ ਖਰਾਬ ਹੁੰਦਾ ਵਾ। ਬਾਕੀ ਇਹ ਨੰਬਰ ਪਾ ਕੇ ਮੈਂ ਉਹਨੂੰ ਇਹ ਵੀ ਕਹਿਣਾ ਚਾਹੁੰਦੀ ਆ ਕਿ ਖਬਰਦਾਰ ਜੇ ਇਸ ਤੋਂ ਬਾਅਦ ਤੇਰਾ ਫੋਨ ਆ ਗਿਆ, ਮੈਂ ਐ ਨਹੀਂ ਆ ਵੀ ਰੋ ਕੇ ਘਰੇ ਬੈਠੂੰਗੀ, ਤੇਰਾ ਇਹੋ ਜਿਹਾ ਜਲੂਸ ਕੱਢੂੰਗੀ ਨਾ ਕਿ ਤੂੰ ਯਾਦ ਰੱਖੇਂਗਾ ਕਿ ਮੈਂ ਕਿਸੇ ਵੀ ਭੈਣ ਨੂੰ ਚਾਹੇ ਕਿਸੇ ਧੀ ਕਿਸੇ ਦੀ ਧੀ ਨੂੰ ਮੈਂ ਫੋਨ ਕੀਤਾ ਸੀਗਾ। ਸੋ ਇਸ ਕਰਕੇ ਖਬਰਦਾਰ ਰਹੀਂ, ਦੁਬਾਰਾ ਕਦੀ ਵੀ ਮੇਰੇ ਫੋਨ ਤੇ ਚਾਹੇ ਮੇਰੇ ਛੱਡ ਕਿਸੇ ਹੋਰ ਦੇ ਫੋਨ ਤੇ ਫੋਨ ਨਾ ਕਰੀ, ਕਿਉਂਕਿ ਜਿਹੜੀਆਂ ਘਰੇ ਬੈਠੀਆਂ ਔਰਤਾਂ ਹੁੰਦੀਆਂ ਉਹ ਐਵੇਂ ਨਹੀਂ ਹੁੰਦੀਆਂ, ਜਦੋਂ ਕਿਤੇ ਚੰਡੀ ਦਾ ਰੂਪ ਧਾਰ ਲੈਣ ਨਾ ਫਿਰ ਪਤਾ ਲੱਗਦਾ ਤੇਰੇ ਵਰਗਿਆਂ ਨੂੰ ਜਦੋਂ ਵਾਣੀ ਪਾ ਲਈਦਾ।
ਤੇ ਬਸ ਇਹੀ ਇੰਨਾ ਕੁ ਜਿਹੜਾ ਵਲੌਗ ਬਣਾਉਣਾ ਸੀਗਾ ਵੀ ਜੇ ਕੋਈ ਘਰੇ ਬੈਠਾ ਆਪਣੀ ਮਿਹਨਤ ਕਰਦੇ ਆ, ਆਪਣੇ ਦਸਾਂ ਨੌਵਾਂ ਦੀ ਕਮਾਈ ਕਰਕੇ ਖਾਂਦਾ ਵਾ, ਆਪਣੇ ਬੱਚਿਆਂ ਨੂੰ ਪਾਲਦਾ ਵਾ, ਤੇ ਉਹਨੂੰ ਪਾਲਣ ਦਿਆ ਕਰੋ, ਉਹਨੂੰ ਘਰੇ ਬੈਠੇ ਮਿਹਨਤ ਕਰਨ ਦਿਆ ਕਰੋ, ਐਪਰੀਸ਼ੀਏਟ ਕਰਿਆ ਕਰੋ। ਬਾਕੀ ਇਹ ਜਿਹੜੇ ਸਮਝਦੇ ਨੇ ਕਿ ਛੂਤ ਦੀ ਬਿਮਾਰੀ ਆ, ਵੀ ਸ਼ਾਇਦ ਕੈਂਸਰ ਵਾਲੇ ਨੇ ਬੰਦੇ ਨੇ ਐ ਹੱਥ ਲਾ ਦਿੱਤਾ, ਇਹੋ ਜਿਹੇ ਮੇਰੇ ਕੋਲ ਬਹੁਤ ਮੇਰੇ ਰਿਸ਼ਤੇਦਾਰ। ਮੈਂ ਅੱਜ ਕੱਲੀ ਆ, ਕਿਉਂ ਕੱਲੀ ਆ? ਸਿਰਫ ਕੈਂਸਰ ਕਰਕੇ, ਕਿਉਂਕਿ ਮੇਰੇ ਕੋਲ ਜਿੰਨੇ ਵੀ ਮੇਰੇ ਰਿਸ਼ਤੇਦਾਰ ਆ ਸਾਰੇ ਇਸੇ ਕਰਕੇ ਹੀ ਛੁੱਟ ਗਏ ਆ ਕਿ ਇਹਨੂੰ ਕੈਂਸਰ ਆ। ਬਹੁਤ ਮਨ ਦੁਖੀ ਹੁੰਦਾ ਕਦੀ ਕਦੀ, ਰੱਬ ਅੱਗੇ ਬਹੁਤ ਗੁੱਸਾ ਵੀ ਹੁੰਦਾ ਵੀ ਇੱਕ ਬਿਮਾਰੀ ਨੇ ਮੇਰੇ ਸਾਰੇ ਰਿਸ਼ਤੇ ਖੋਹ ਲਏ। ਮੈਂ ਮੇਰੇ ਬੱਚੇ ਇਹਨਾਂ ਹੱਥਾਂ ਨਾਲ ਮੈਂ ਰੋਟੀ ਬਣਾ ਕੇ ਆਪਣੇ ਬੱਚਿਆਂ ਨੂੰ ਖਵਾਉਂਦੀ ਆ, ਮੇਰੇ ਬੱਚੇ ਮੇਰੇ ਨਾਲ ਸੌਂਦੇ ਨੇ, ਪਰਮਾਤਮਾ ਕਰੇ ਉਹਨਾਂ ਦੀ ਬਹੁਤ ਲੰਬੀ ਉਮਰ ਹੋਵੇ। ਪਰ ਤਕਰੀਬਨ ਮੇਰੇ ਕੋਲ ਸਾਰੇ ਰਿਸ਼ਤੇਦਾਰ ਇਸ ਕਰਕੇ ਛੁੱਟ ਗਏ ਕਿ ਇਹਨੂੰ ਕੈਂਸਰ ਆ। ਮੈਂ ਰੱਬ ਕੋਲੋਂ ਨਹੀਂ ਮੰਗੀ, ਨਾ ਇਹ ਛੂਤ ਦੀ ਬਿਮਾਰੀ ਆ। ਉਹਨਾਂ ਦੀ ਸੋਚ ਤੰਗ ਆ, ਉਹ ਪਰੇਸ਼ਾਨ ਹੋਣਗੇ ਕਿ ਗੱਲੋਂ ਦਿਮਾਗ ਤੋਂ ਪਹਿਲਾਂ ਜਿਹੜੀ ਇਹੋ ਜਿਹੀਆਂ ਸੋਚਾਂ ਉਹ ਬਣਾ ਲੈਂਦੇ ਨੇ ਕਿ ਇਹ ਕੈਂਸਰ ਦੀ ਬਿਮਾਰੀ ਆ। ਮੇਰਾ ਸੋਸ਼ਲ ਮੀਡੀਆ ਤੇ ਆਉਣ ਦਾ ਕਾਰਨ ਇਹੀ ਸੀਗਾ ਕਿ ਇਹ ਬਿਮਾਰੀ ਕੋਈ ਹਊਆ ਨਹੀਂ ਆ, ਇਹ ਬਿਮਾਰੀ ਨੂੰ ਤੁਸੀਂ ਆਰਾਮ ਨਾਲ ਈਜ਼ੀਲੀ, ਜਿਵੇਂ ਇੱਕ ਬੁਖਾਰ ਹੋ ਗਿਆ, ਚਾਹੇ ਕੋਈ ਸ਼ੂਗਰ ਹੋ ਗਈ, ਇਸ ਤਰ੍ਹਾਂ ਹੁੰਦਾ ਵਾ। ਕੈਂਸਰ ਕੋਈ ਇਹੋ ਜਿਹੀ ਬਿਮਾਰੀ ਨਹੀਂ ਹੈ ਕਿ ਜਿਹਦੇ ਨਾਲ ਤੁਸੀਂ ਹਾਂ ਉਸੇ ਟਾਈਮ ਹੀ ਮਰ ਜਾਂਦੇ ਹੋ। ਇਹਦੇ ਨਾਲ ਜਿਹੜਾ ਵਾ ਨਾ ਹੀ ਛੂਤ ਦੀ ਬਿਮਾਰੀ ਹੈ ਕੋਈ ਵੀ ਇਹਦੇ ਨਾਲ ਤੁਸੀਂ ਜਿਵੇਂ ਕੋਈ ਲਾਗੇ ਕਿਸੇ ਨੇ ਹੱਥ ਲਾ ਦਿੱਤਾ ਤੇ ਤੁਸੀਂ ਤਾਂ ਤੁਹਾਨੂੰ ਬਿਮਾਰੀ ਹੋ ਗਈ। ਮੇਰੇ ਬੱਚੇ ਸ਼ੁਰੂ ਤੋਂ, ਹੁਣ ਤਾਂ ਚਲੋ ਮੇਰਾ ਨਾਰਮਲ ਟ੍ਰੀਟਮੈਂਟ ਚੱਲਦਾ, ਜਦੋਂ ਮੇਰਾ ਮੇਜਰ ਟ੍ਰੀਟਮੈਂਟ ਚੱਲਦਾ ਸੀ ਮੇਰੇ ਬੱਚੇ ਤਾਂ ਵੀ ਮੇਰੇ ਨਾਲ ਸੌਂਦੇ ਸੀਗੇ। ਮੈਂ ਡਰਦੀ ਸੀਗੀ, ਕੋਈ ਮਾਂ ਨਹੀਂ ਚਾਹੂਗੀ ਕਿ ਮੇਰੇ ਬੱਚੇ ਨੂੰ ਇਹੋ ਜਿਹੀ ਪ੍ਰੋਬਲਮ ਹੋਵੇ, ਇਸੇ ਕਰਕੇ ਮੈਂ ਡਰਦੀ ਸੀ। ਮੈਂ ਆਪਣਾ ਜੂਠਾ ਪਾਣੀ ਵੀ ਨਹੀਂ ਬੱਚਿਆਂ ਨੂੰ ਦਿੰਦੀ ਹੁੰਦੀ ਸੀ ਤੇ ਮੇਰੇ ਬੱਚਿਆਂ ਨੇ ਕਹਿਣਾ ਮੰਮਾ ਇਦਾਂ ਨਾ ਸੋਚਿਆ ਕਰੋ, ਡਾਕਟਰ ਨੇ ਕਿਹਾ ਵੀ ਨਹੀਂ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ, ਤੁਸੀਂ ਇਦਾਂ ਨਾ ਸੋਚਿਆ ਕਰੋ। ਜਦੋਂ ਮੈਂ ਡਾਕਟਰ ਨੇ ਦੱਸਿਆ ਸਮਝਾਇਆ, ਫਿਰ ਚਲੋ ਹੌਲੀ ਹੌਲੀ ਹੁਣ ਅਸੀਂ ਇਕੱਠੇ ਬੈਠ ਕੇ, ਤੁਸੀਂ ਵੇਖਿਆ ਵਲੌਗ 'ਚ, ਇਕੱਠੇ ਬੈਠ ਕੇ ਰੋਟੀ ਖਾਂਦੇ। ਪਹਿਲਾਂ ਮੈਂ ਆਪਣੇ ਆਪ ਨੂੰ ਇੰਨਾ ਤੋੜ ਲਿਆ ਸੀਗਾ ਵੀ ਮੈਂ ਸਾਰਿਆਂ ਤੋਂ ਵੱਖਰਾ ਹੋ ਕੇ ਖਾਣਾ, ਵੀ ਮੈਨੂੰ ਇਹ ਬਿਮਾਰੀ ਲੱਗ ਗਈ ਕਿਤੇ ਹੋਰ ਨਾ ਕਿਸੇ ਨੂੰ ਲੱਗ ਜੇ, ਵੀ ਮੇਰੇ ਬੱਚੇ ਨੂੰ ਨਾ ਲੱਗ ਜੇ। ਪਰ ਇਹ ਜਿਹੜੇ ਸੋਚ ਤੰਗ ਵਾਲੇ ਆ ਨਾ, ਇਹ ਦਿਮਾਗ ਨੂੰ ਫਿਰ ਹਿਲਾ ਦਿੰਦੇ। ਮੈਂ ਸਾਰਾ ਕੁਝ ਦਿਮਾਗ ਚੋਂ ਕੱਢਿਆ ਹੁੰਦਾ ਵਾ, ਪਰ ਜਿਹੜੇ ਤੰਗ ਸੋਚ ਵਾਲੇ ਲੋਕ ਨੇ ਨਾ, ਇਹ ਦੂਜਿਆਂ ਨੂੰ ਵੀ ਤੋੜ ਦਿੰਦੇ ਆ ਵੀ ਹਾਂ ਇਹਨੂੰ ਕੈਂਸਰ ਆ। ਮੈਨੂੰ ਮੈਨੂੰ ਇਹੋ ਜਿਹੇ ਲੋਕਾਂ ਦੀ ਜ਼ਰੂਰਤ ਵੀ ਨਹੀਂ ਆ, ਚਾਹੇ ਉਹ ਮੇਰੇ ਕਸਟਮਰ ਹੋਣ, ਚਾਹੇ ਉਹ ਮੇਰੇ ਕੋਈ ਆਪਣੇ ਰਿਸ਼ਤੇਦਾਰ ਹੋਣ। ਮੇਰੇ ਕੋਲ ਸਾਰੇ ਰਿਸ਼ਤੇ ਟੁੱਟ ਗਏ ਨੇ, ਇਸੇ ਕਰਕੇ ਟੁੱਟੇ ਨੇ ਵੀ ਇਹਨੂੰ ਕੈਂਸਰ ਆ, ਇਹ ਕਿਸੇ ਕੰਮ ਦੀ ਨਹੀਂ ਆ, ਚਲੋ ਜੀ ਇਹਨੂੰ ਛੱਡੋ। ਇਹਦੇ ਨਾਲ ਕੋਈ ਬਹੁਤ ਫੋਨ ਆਉਂਦੇ ਸੀ ਪਹਿਲਾਂ ਮੇਰੇ ਕਈ ਕਜ਼ਨਸ ਵੀ, ਸਾਰੇ ਸਾਰੇ ਹੌਲੀ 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 ਚਲੋ ਛੁੱਟ ਗਏ। ਆਪ ਸਮਝ ਲੱਗਦੀ ਹੈ, ਕੋਈ ਪਾਗਲ ਨਹੀਂ ਹੁੰਦਾ, ਦਿਮਾਗ ਤੋਂ ਸਭ ਪਤਾ ਲੱਗ ਜਾਂਦਾ ਕਿ ਕਿਹੜੀ ਗੱਲੋਂ ਇਦਾਂ ਕਰਦੇ। ਚਾਹੇ ਬਹੁਤੀ ਗੱਲ ਐ ਮੂੰਹ ਢੱਕ ਕੇ ਐ ਗੱਲ ਕਰਨਗੇ ਵੀ ਦੱਸ ਮੇਰੀ ਹਵਾ ਦੇ ਨਾਲ ਹੀ ਤੁਹਾਨੂੰ ਬਿਮਾਰੀ ਹੋਣ ਲੱਗੀ ਆ।
ਇਹ ਜਿਹੜੀ ਪ੍ਰੋਬਲਮ ਆ, ਇਹ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਦੀ ਤੰਗ ਸੋਚ ਆ। ਸੋ ਇਸ ਚੀਜ਼ ਦਾ ਮੈਂ ਬਸ ਇਹੀ ਇੱਥੇ ਬੋਲਣਾ ਚਾਹੁੰਦੀ ਆ ਕਿ ਪਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ ਜੋ ਇਹੋ ਜਿਹੀ ਸੋਚ ਸੋਚਦੇ ਨੇ। ਮੈਨੂੰ ਇਹੋ ਜਿਹੇ ਕਸਟਮਰ ਦੀ ਜ਼ਰੂਰਤ ਨਹੀਂ, ਮੈਨੂੰ ਇਹੋ ਜਿਹੇ ਰਿਸ਼ਤੇਦਾਰ ਦੀ ਜ਼ਰੂਰਤ ਨਹੀਂ ਆ, ਮੈਨੂੰ ਕਿਸੇ ਭੈਣ ਭਰਾ ਦੀ ਵੀ ਇਹੋ ਜਿਹੀ ਜ਼ਰੂਰਤ ਨਹੀਂ ਹੈ ਜਿਹੜਾ ਇਸ ਚੀਜ਼ ਨੂੰ ਸਮਝਦਾ। ਮੈਂ, ਮੇਰੇ ਬੱਚੇ, ਮੇਰੀ ਦੁਨੀਆ ਇੰਨੀ ਕੁ ਹੈ ਕਿ ਮੈਂ ਆਪਣਾ ਘਰ ਦੇਖਣਾ, ਆਪਣਾ ਕੰਮ ਦੇਖਣਾ, ਆਪਣੇ ਬੱਚੇ ਦੇਖਣੇ, ਸਿਰਫ ਤਿੰਨ ਕੰਮ ਨੇ ਮੇਰੇ। ਜੋ ਇਹ ਬਕਵਾਸ ਕਰਦੇ ਨੇ ਉਹਨਾਂ ਵੱਲ ਮੈਂ ਬਿਲਕੁਲ ਧਿਆਨ ਨਹੀਂ ਦੇਣਾ ਹੈਗਾ। ਸੋ ਜਿੰਨੀ ਵੀ ਤੁਸੀਂ ਬਕਵਾਸ ਕਰਨੀ ਆ, ਫੋਨ ਤੇ ਕਰਨੀ ਆ, ਕਮੈਂਟਾਂ 'ਚ ਕਰਨੀ ਆ, ਸੋਚ ਗੰਦੀ ਰੱਖਣੀ ਆ, ਰੱਖੋ, ਮੈਨੂੰ ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਆ, ਕਿਉਂਕਿ ਮੈਨੂੰ ਪਤਾ ਮੇਰਾ ਰੱਬ ਮੇਰੇ ਵੱਲ ਆ। ਅੱਜ ਇੱਕ ਕਸਟਮਰ ਦਾ ਫੋਨ ਆਇਆ, ਕਹਿੰਦਾ ਮੈਡਮ ਤੁਸੀਂ ਇਹ ਜਿਹੜੀ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਤੁਸੀਂ ਇਹ ਸਾਰਾ ਕੁਝ ਕਰਦੇ ਹੋ। ਮੈਂ ਕਿਹਾ ਹਾਂਜੀ। ਕਹਿੰਦੇ ਹਿੰਮਤ ਕਿਵੇਂ? ਮੈਂ ਕਿਹਾ ਰੱਬ ਹੈਗਾ ਜੀ, ਰੱਬ ਊਂ ਨਹੀਂ ਦਿਖਦਾ, ਐ ਰੱਬ ਦਿਖਦਾ ਵੀ ਇਹੋ ਜਿਹੀ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਮੈਂ ਆਪਣੇ ਬੱਚੇ ਵੀ ਪਾਲ ਰਹੀ ਹਾਂ, ਮੈਂ ਆਰਡਰ ਵੀ ਲੈ ਰਹੀ ਹਾਂ, ਮੈਂ ਵੀਡੀਓਜ਼ ਵੀ ਬਣਾ ਰਹੀ ਹਾਂ, ਮੈਂ ਆਪਣੇ ਘਰ ਵੀ ਦੇਖ ਰਹੀ ਹਾਂ, ਮੈਂ ਸਾਰਾ ਕੁਝ ਦੇਖਦੀ ਹਾਂ, ਸਿਰਫ ਉਹ ਰੱਬ ਦੀ ਮਿਹਰ ਕਰਕੇ, ਕਿਉਂਕਿ ਰੱਬ ਅੱਜ ਮੇਰੇ ਸਾਹ ਖਿੱਚ ਲਏ ਤਾਂ ਕੁਝ ਨਹੀਂ ਕਰ ਸਕਦੇ, ਸਿਰਫ ਰੱਬ ਨੇ ਜਿਹੜੀ ਇਹ ਸ਼ਕਤੀ ਦਿੱਤੀ ਹੁੰਦੀ ਆ। ਸੋ ਰੱਬ ਤੋਂ ਡਰ ਕੇ ਰਹਿਣਾ ਚਾਹੀਦਾ ਵਾ, ਪਰਮਾਤਮਾ ਦੀ ਜਿਹੜੀ ਮਿਹਰ ਬਣੀ ਰਹਿਣੀ ਚਾਹੀਦੀ ਆ। ਮੈਂ ਤੇ ਇਹੀ ਦੁਆ ਕਰੂੰਗੀ ਕਿ ਰੱਬਾ ਉਹਨਾਂ ਨੂੰ ਵੀ ਥੋੜੀ ਸੁਮੱਤ ਬਖਸ਼ ਜੋ ਇਹੋ ਜਿਹੀ ਸੋਚ ਰੱਖਦੇ ਨੇ। ਸੋ ਜਿਹੜੇ ਮੈਨੂੰ ਤੋੜਨਾ ਚਾਹੁੰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਗੁੱਸਾ ਆਇਆ ਮੈਨੂੰ ਇਹ ਸੋਚ ਸੋਚ ਕੇ, ਮੈਨੂੰ ਅੱਜ ਬਹੁਤ ਗੁੱਸਾ ਆਇਆ ਇਹੋ ਜਿਹੀ ਸੋਚਾਂ ਸੁਣ ਕੇ ਵੀ ਲੋਕਾਂ ਦੀ ਕੀ ਸੋਚ ਆ। ਤੁਸੀਂ ਫੋਨ ਹੀ ਨਾ ਕਰੋ, ਮੈਂ ਕਿਸੇ ਨੂੰ ਇਹ ਥੋੜੀ ਕਿਹਾ ਹੈਗਾ ਵੀ ਜ਼ਰੂਰੀ ਤੁਸੀਂ ਫੋਨ ਕਰੋ। ਜੇ ਤੁਹਾਨੂੰ ਪਤਾ ਮੈਂ ਹਰ ਕੋਈ ਚੀਜ਼ ਮੈਂ ਲੁਕਾਈ ਨਹੀਂ ਹੈਗੀ, ਮੈਂ ਹਰ ਇੱਕ ਚੀਜ਼ ਵੀਡੀਓ ਦੇ ਵਿੱਚ ਦੱਸਦੀ ਹਾਂ ਵੀ ਹਾਂ ਮੈਨੂੰ ਕੈਂਸਰ ਆ, ਹਾਂ ਮੇਰਾ ਬੇਟਾ ਵਾ, ਮੇਰੀ ਬੇਟੀ ਆ, ਘਰ ਆ, ਅਸੀਂ ਆਹ ਕਰਦੇ ਆ, ਕੋਈ ਓਹਲਾ ਤਾਂ ਨਹੀਂ ਹੈਗਾ। ਜੇ ਤੁਹਾਨੂੰ ਪਤਾ ਵਾ ਮੈਂ ਸ਼ੁਰੂਆਤ ਹੀ ਇਸ ਚੀਜ਼ ਤੋਂ ਕੀਤੀ ਆ ਵੀ ਇਹ ਚੀਜ਼ ਹਵਾ ਨਹੀਂ ਆ, ਤੁਸੀਂ ਡਾਈਟ ਨਾਲ ਤੁਸੀਂ ਆਪਣਾ, ਅੱਜ ਕੱਲ ਤੇ ਬਹੁਤ ਇਹਦੇ ਇਲਾਜ ਹੈਗੇ ਨੇ, ਕੈਂਸਰ ਤੋਂ ਅੱਜ ਕੱਲ ਡਰਨ ਦੀ ਜ਼ਰੂਰਤ ਹੀ ਨਹੀਂ। ਉਹ ਪਹਿਲਾਂ ਸੀਗੀ ਵੀ ਹਾਂ ਕੋਈ ਇਲਾਜ ਨਹੀਂ ਹੁੰਦਾ ਸੀਗਾ, ਕੋਈ ਅਵੇਅਰਨੈਸ ਨਹੀਂ ਸੀਗੀ। ਹੁਣ ਅੱਜ ਕੱਲ ਜਿਹੜੀ ਪਹਿਲਾਂ ਹੀ ਟੈਸਟ ਵੀ ਕਰ ਦਿੰਦੇ ਨੇ, ਪਹਿਲਾਂ ਹੀ ਤੁਹਾਨੂੰ ਡਾਈਟ ਵੀ ਦੱਸ ਦਿੰਦੇ, ਤੁਸੀਂ ਆਪਦੀ ਘਰ ਦੀ ਡਾਈਟ, ਆਪਣਾ ਖਾਣ ਪੀਣ ਸੁਧਾਰ ਕੇ ਤੁਸੀਂ ਇਹ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ। ਸੋ ਮੇਰੇ ਉੱਤੇ ਪਰਮਾਤਮਾ ਦੀ ਮਿਹਰ ਆ ਕਿ ਮੈਂ ਆਪਣੇ ਬੱਚਿਆਂ ਦੇ ਵਿੱਚ ਤੁਰੀ ਫਿਰਦੀ ਹਾਂ। ਜਿੰਨਾ ਚਿਰ ਪਰਮਾਤਮਾ ਨੇ ਸਾਹ ਦਿੱਤੇ ਆ ਓਨਾ ਚਿਰ ਆਪਣੀ ਮਿਹਨਤ ਕਰਦੇ ਰਵਾਂਗੇ, ਤੋੜਨ ਵਾਲਿਆਂ ਨੂੰ ਤੋੜਨ ਦਿਓ। ਸੋ ਇਸ ਵਲੌਗ ਦਾ, ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਉਹ ਤੰਗ ਸੋਚ ਵਾਲਿਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਜੋ ਇਹੋ ਜਿਹੀਆਂ ਸੋਚਾਂ ਸੋਚਦੇ ਨੇ। ਤੇ ਜੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।